ਸਵਾਗਤ ਹੈ ਜੀ ਤੁਹਾਡਾ Punjab GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭਨਾਂ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ, ਖਾਸ ਕਰਕੇ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ, ਸਾਬਕਾ ਫੌਜੀ ਵੀਰ, ਜਿਨ੍ਹਾਂ ਨੂੰ ਵੀ ਨੌਕਰੀ ਦੀ ਜ਼ਰੂਰਤ ਹੈ, ਬੇਰੁਜ਼ਗਾਰ ਨੇ, ਰੁਜ਼ਗਾਰ ਦੀ ਤਲਾਸ਼ ਕਰ ਰਹੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਤੇ ਜ਼ਰੂਰੀ ਜਾਣਕਾਰੀ ਹੈ। ਵੱਧ ਤੋਂ ਵੱਧ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਦੇ ਆ ਜੀ। ਦੇਖੋ, ਜਦੋਂ ਵੀ ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਮੇਲਾ ਲੱਗਦਾ ਹੈ, ਕਿਤੇ ਪਲੇਸਮੈਂਟ ਕੈਂਪ ਲੱਗਦਾ ਹੈ, ਤਾਂ ਉਹਦੇ ਵਿੱਚ ਜਿਹੜੀਆਂ ਵੀ ਪ੍ਰਾਈਵੇਟ ਕੰਪਨੀਆਂ ਵੱਲੋਂ ਨੌਕਰੀਆਂ ਵਾਸਤੇ ਇੰਟਰਵਿਊ ਲਈ ਜਾਂਦੀ ਹੈ, ਕੋਈ ਉਹ 'ਚ ਫੀਸ ਨਹੀਂ ਚਾਰਜ ਕੀਤੀ ਜਾਂਦੀ, ਕੋਈ ਤੁਹਾਡਾ ਐਗਜ਼ਾਮ ਨਹੀਂ ਹੁੰਦਾ। ਸਿਰਫ ਤੁਹਾਡੇ ਐਕਸਪੀਰੀਅੰਸ ਦੇ ਆਧਾਰ ਤੇ, ਤੁਹਾਡੀ ਇੰਟਰਵਿਊ, ਤੁਹਾਡੀ ਪ੍ਰੋਫਾਈਲ ਦੇ ਆਧਾਰ ਤੇ ਤੁਹਾਨੂੰ ਸਕਿੱਲ ਦੇ ਹਿਸਾਬ ਨਾਲ ਨੌਕਰੀ ਜਿਹੜੀ ਉਹ ਦਿੱਤੀ ਜਾਂਦੀ ਹੈ। ਬਹੁਤ ਸਾਰੇ ਵੀਰ ਭੈਣ, ਬੱਚੇ ਬੱਚੀਆਂ ਇਹ ਕੰਪਲੇਂਟ ਕਰਦੇ ਨੇ ਕਿ ਇਹਨਾਂ ਕੰਪਨੀਆਂ ਵਿੱਚ ਤਨਖਾਹ ਬਹੁਤ ਘੱਟ ਹੁੰਦੀ ਹੈ ਜੀ। ਦੇਖੋ, ਮੈਂ ਤੁਹਾਨੂੰ ਆਪਣਾ ਉਦਾਹਰਨ ਦਿੰਦਾ। ਮੈਂ ਫੌਜ ਦੇ ਵਿੱਚ ਜਦੋਂ ਪੈਨਸ਼ਨ ਆਇਆ ਸੀ ਤਾਂ ਫੌਜ ਦੇ ਵਿੱਚ ਮੇਰੀ ਉਸ ਸਮੇਂ ਜਿਹੜੀ ਕਰੰਟ ਸੈਲਰੀ ਉਹ 60,000 ਪਲੱਸ ਸੀ। ਪਰ ਜਦੋਂ ਮੈਂ ਫੌਜ ਵਿੱਚੋਂ ਪੈਨਸ਼ਨ ਆਉਣ ਤੋਂ ਬਾਅਦ ਸਿਵਲ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਪਲੇਸਮੈਂਟ ਕੈਂਪ ਦੇ ਵਿੱਚ, ਜਿਹੜਾ ਬਠਿੰਡੇ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਵਿੱਚ ਲੱਗਿਆ ਸੀ, ਮੈਂ ਉੱਥੇ ਇੰਟਰਵਿਊ ਦੇਣ ਗਿਆ ਤੇ ਮੈਨੂੰ ਪਹਿਲੀ ਜੌਬ ਵਾਸਤੇ ਜਿਹੜੀ ਮੇਰੀ ਸਿਲੈਕਸ਼ਨ ਹੋਈ ਸੀ, ਉਹਦੇ ਵਿੱਚ ਮੇਰੀ ਪਹਿਲੀ ਤਨਖਾਹ 12,000 ਰੁਪਏ ਤੋਂ ਸਟਾਰਟ ਹੋਈ ਸੀ। ਸੋ 4-5 ਸਾਲ ਤਕਰੀਬਨ ਮੈਂ ਉਸ ਪ੍ਰਾਈਵੇਟ ਸੈਕਟਰ ਦੇ ਵਿੱਚ ਨੌਕਰੀ ਕੀਤੀ ਤੇ ਜਦੋਂ ਮੈਂ ਜੌਬ ਛੱਡੀ ਉਦੋਂ ਮੇਰੀ ਤਨਖਾਹ 50,000 ਪਲੱਸ ਸੀ। ਹੁਣ ਮੈਂ ਆਪਣਾ ਬਿਜ਼ਨਸ ਸ਼ੁਰੂ ਕਰ ਦਿੱਤਾ, ਇਸ ਕਰਕੇ ਮੈਂ ਨੌਕਰੀ ਛੱਡ ਦਿੱਤੀ। ਕਹਿਣ ਤੋਂ ਭਾਵ, ਜੇ ਤੁਸੀਂ ਵਿਹਲੇ ਹੋ ਘਰੇ, ਕੋਈ ਸਰਕਾਰੀ ਨੌਕਰੀ ਵਾਸਤੇ ਪੇਪਰ ਦੇ ਚੁੱਕੇ ਹੋ, ਰਿਜ਼ਲਟ ਨਹੀਂ ਆਇਆ, ਜਾਂ ਤੁਸੀਂ ਸਰਕਾਰੀ ਨੌਕਰੀ ਦੇ ਪੇਪਰ 'ਚ ਪਾਸ ਨਹੀਂ ਹੋਏ, ਤਾਂ ਨਿਰਾਸ਼ ਹੋਣ ਦੀ ਲੋੜ ਨਹੀਂ। ਕੋਈ ਵੀ ਨੌਕਰੀ ਤੁਹਾਡੇ ਘਰ ਦੇ ਨੇੜੇ, ਸ਼ਹਿਰ ਦੇ ਨੇੜੇ, ਤੁਹਾਡੀ ਯੋਗਤਾ ਦੇ ਹਿਸਾਬ ਨਾਲ ਅਗਰ ਤੁਹਾਨੂੰ ਮਿਲਦੀ ਹੈ, ਸ਼ੁਰੂ 'ਚ ਤਨਖਾਹ ਘੱਟ ਵੀ ਹੋਏਗੀ, ਪਰ ਜੇ ਤੁਹਾਡੇ ਅੰਦਰ ਟੈਲੈਂਟ ਹੈ, ਤੁਸੀਂ ਮਿਹਨਤੀ ਹੋ, ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਤੁਹਾਨੂੰ ਤਰੱਕੀ ਕਰਨ ਤੋਂ ਕੋਈ ਰੋਕ ਨਹੀਂ ਸਕਦਾ। ਮੇਰੇ ਕੋਲੇ ਪਤਾ ਨਹੀਂ ਕਿੰਨੀਆਂ ਉਦਾਹਰਨਾਂ ਨੇ ਕਿ ਜਿਹੜੇ ਫੌਜੀ ਬੰਦੇ ਪੈਨਸ਼ਨ ਆਉਣ ਤੋਂ ਬਾਅਦ ਬੈਂਕ ਦੇ ਵਿੱਚ ਸਿਕਿਉਰਿਟੀ ਗਾਰਡ, ਗਨਮੈਨ ਦੀ ਨੌਕਰੀ ਤੇ ਲੱਗੇ, ਅੱਜ ਉਹ ਉਸੇ ਬੈਂਕ ਦੇ ਵਿੱਚ ਕੈਸ਼ੀਅਰ ਨੇ। ਤੇ ਹਿਮਾਚਲ ਦੇ ਵਿੱਚ ਮੇਰਾ ਇੱਕ ਦੋਸਤ ਹੈ, ਉਹ ਬੈਂਕ ਦੇ ਵਿੱਚ ਇਸ ਟਾਈਮ ਮੈਨੇਜਰ ਲੱਗਿਆ ਹੋਇਆ, ਜੁਆਇਨਿੰਗ ਉਹਦੀ ਐਜ਼ ਏ ਸਿਕਿਉਰਿਟੀ ਗਾਰਡ ਵਜੋਂ ਹੋਈ ਸੀ। ਮਿਹਨਤ ਕੀਤੀ, ਐਗਜ਼ਾਮ ਪਾਸ ਕੀਤਾ। ਕਹਿਣ ਤੋਂ ਭਾਵ, ਠੀਕ ਹੈ, ਤੁਹਾਨੂੰ ਨਹੀਂ ਲੋੜ ਹੋਏਗੀ, ਤੁਹਾਨੂੰ ਲੱਗਦਾ ਹੋਏਗਾ ਵੀ ਨਹੀਂ, ਅਸੀਂ ਜ਼ਿਆਦਾ ਨੌਕਰੀ ਕਰਨੀ ਨਹੀਂ ਜਾਂ ਅਸੀਂ ਵੱਧ ਤਨਖਾਹ ਵਾਲੀ ਕਰਨੀ ਹੈ, ਫਿਰ ਤੁਸੀਂ ਕਿਸੇ ਹੋਰ ਨੂੰ ਵੀਡੀਓ ਸ਼ੇਅਰ ਕਰ ਦਿਓ, ਕਿਸੇ ਜ਼ਰੂਰਤਮੰਦ ਦਾ ਭਲਾ ਜਿਹੜਾ ਉਹ ਹੋ ਜਾਏਗਾ। ਪਰ ਵੀਡੀਓ ਤੁਸੀਂ ਪੂਰੀ ਸੁਣਿਓ। ਇਹ ਜਿਹੜਾ ਰੋਜ਼ਗਾਰ ਮੇਲਾ ਪੰਜਾਬ ਦੇ ਵਿੱਚ ਲੱਗ ਰਿਹਾ 4 ਨਵੰਬਰ 2025 ਦਿਨ ਬੁੱਧਵਾਰ ਨੂੰ, ਸਮਾਂ ਇਹਦਾ ਹੈਗਾ 10 ਵਜੇ ਤੋਂ ਲੈ ਕੇ 3 ਵਜੇ ਤੱਕ। ਸਥਾਨ ਤੁਸੀਂ ਨੋਟ ਕਰ ਲਓ, ਕੇਜੀ ਰਿਜ਼ੋਰਟ, ਬਠਿੰਡਾ ਰੋਡ, ਮਲੋਟ ਸ਼ਹਿਰ।
ਇਹ ਜਿਹੜਾ ਪੰਜਾਬ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਸ਼ਹਿਰ ਹੈ ਮਲੋਟ, ਉੱਥੇ ਇਹ ਮੇਲਾ ਲੱਗ ਰਿਹਾ ਬਠਿੰਡਾ ਰੋਡ ਤੇ ਕੇਜੀ ਰਿਜ਼ੋਰਟ ਦੇ ਵਿੱਚ। ਔਰ ਇਹਦੇ ਵਿੱਚ ਤਕਰੀਬਨ 10 ਕੰਪਨੀਆਂ ਜਿਹੜੀਆਂ ਇੰਟਰਵਿਊ ਲੈਣ ਵਾਸਤੇ ਆ ਰਹੀਆਂ ਨੇ ਤੇ 1000 ਦੇ ਕਰੀਬ ਪੋਸਟਾਂ ਦੇ ਲਈ ਇੰਟਰਵਿਊ ਜਿਹੜੀ ਉਹ ਲਈ ਜਾਣੀ ਹੈ। ਤੁਸੀਂ ਧਿਆਨ ਨਾਲ ਸਾਰੀ ਸੁਣ ਲਓ। ਪੂਰਾ ਤੁਸੀਂ ਇਸ਼ਤਿਹਾਰ ਦੇਖਣਾ ਹੋਇਆ ਤਾਂ ਆਹ QR code ਤੁਹਾਡੀ ਸਕਰੀਨ ਤੇ ਆ ਰਿਹਾ, ਆਪਣੇ PUNJAB GYAN DARPAN channel ਦਾ ਜਿਹੜਾ WhatsApp channel ਹੈ ਗਰੁੱਪ ਦਾ, ਤੇ ਉਹਦੇ ਤੇ ਤੁਸੀਂ ਇਹ ਪੂਰਾ ਜਿਹੜਾ ਪੋਸਟਰ ਵੀ ਦੇਖ ਸਕਦੇ ਹੋ। ਤੇ ਇਹਦੇ ਵਾਸਤੇ ਸਭ ਤੋਂ ਜਿਹੜੀ ਪਹਿਲੀ ਜਾਣਕਾਰੀ, ਐਕਸਿਸ ਬੈਂਕ ਦੇ ਵੱਲੋਂ ਅਸਿਸਟੈਂਟ ਮੈਨੇਜਰ ਵਾਸਤੇ ਇੰਟਰਵਿਊ ਲਈ ਜਾਣੀ ਹੈ। 100 ਪੋਸਟਾਂ ਨੇ, ਗ੍ਰੈਜੂਏਸ਼ਨ ਯੋਗਤਾ ਹੈ, 35,000 ਤਨਖਾਹ ਇਹਨਾਂ ਵੱਲੋਂ ਰੱਖੀ ਗਈ ਹੈ ਤੇ ਇਹਦੇ ਵਿੱਚ ਮੁੰਡੇ ਕੁੜੀਆਂ 18 ਤੋਂ 30 ਸਾਲ ਦੇ ਜਿਹੜੇ ਇੰਟਰਵਿਊ ਦੇ ਸਕਦੇ ਨੇ। ਇਸ ਤੋਂ ਬਾਅਦ ਸਾਲਵੀਆ ਮਾਈਕਰੋ ਕੈਪੀਟਲ ਲਿਮਟਿਡ ਦੇ ਵਿੱਚ EDO ਦੀਆਂ ਪੋਸਟਾਂ ਨੇ 20, 12ਵੀਂ ਪਾਸ ਯੋਗਤਾ ਰੱਖੀ ਗਈ ਹੈ, 22,500 ਤਨਖਾਹ ਤੇ ਇਹਦੇ ਵਿੱਚ ਮੁੰਡੇ ਕੁੜੀਆਂ 18 ਤੋਂ 30 ਸਾਲ ਵਾਲੇ ਭਾਗ ਲੈ ਸਕਦੇ ਨੇ। L&T finance service limited ਦੇ ਵਿੱਚ ਫੀਲਡ ਲੋਨ ਅਫਸਰ ਦੀਆਂ ਪੋਸਟਾਂ ਨੇ 20, ਗ੍ਰੈਜੂਏਸ਼ਨ ਯੋਗਤਾ ਚਾਹੀਦੀ ਹੈ ਤੇ 19,500 ਤਨਖਾਹ ਸਟਾਰਟ ਹੋਣੀ ਹੈ। ਇਹਦੇ ਵਿੱਚ 18 ਤੋਂ 30 ਸਾਲ ਦੇ ਮੁੰਡੇ ਕੁੜੀਆਂ ਦੋਵੇਂ ਭਾਗ ਲੈ ਸਕਦੇ ਨੇ। ਅਗਲੀ ਜਿਹੜੀ ਜਾਣਕਾਰੀ ਹੈ ਉਹ ਹੈ Ivan security functions private limited ਦੇ ਵੱਲੋਂ ਸਿਕਿਉਰਿਟੀ ਗਾਰਡ ਦੀਆਂ ਪੋਸਟਾਂ ਨੇ 100, 10ਵੀਂ ਤੇ 12ਵੀਂ ਵਾਲੇ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। 15,000 ਰੁਪਏ ਮਹੀਨੇ ਤੋਂ ਤੁਹਾਡੀ ਤਨਖਾਹ ਸਟਾਰਟ ਹੋਏਗੀ ਤੇ ਇਹਦੇ ਵਿੱਚ ਮੁੰਡੇ, ਸਿਰਫ ਲੜਕੀਆਂ ਵਾਸਤੇ ਜਿਹੜੀ ਇਹ ਸਿਕਿਉਰਿਟੀ ਹੈ, ਇਹ ਜ਼ਰੂਰ ਧਿਆਨ ਰੱਖਿਓ। 18 ਤੋਂ 30 ਸਾਲ ਦੀਆਂ ਕੁੜੀਆਂ ਇਹਦੇ ਵਿੱਚ ਅਪਲਾਈ ਕਰ ਸਕਦੀਆਂ ਨੇ, ਇੰਟਰਵਿਊ ਦੇ ਸਕਦੀਆਂ ਨੇ, ਕੈਂਪ ਦੇ ਵਿੱਚ ਤੁਹਾਨੂੰ ਜਾਣਾ ਪਏਗਾ। ਉਸ ਤੋਂ ਅੱਗੇ ਭਾਰਤ ਫਾਈਨੈਂਸ਼ੀਅਲ ਇਨਕਲੂਜ਼ਨ ਲਿਮਟਿਡ ਦੇ ਵਿੱਚ ਫੀਲਡ ਅਸਿਸਟੈਂਟ ਦੀਆਂ ਪੋਸਟਾਂ ਨੇ 50, 12ਵੀਂ ਪਾਸ ਯੋਗਤਾ ਹੈ, 13,775 ਸੈਲਰੀ ਹੈ। ਇਹਦੇ ਵਿੱਚ ਮੁੰਡੇ ਕੁੜੀਆਂ 18 ਤੋਂ 30 ਸਾਲ ਦੇ ਭਾਗ ਲੈ ਸਕਦੇ ਨੇ। ਭਾਰਤੀ ਏਅਰਟੈਲ ਲਿਮਟਿਡ ਦੇ ਵਿੱਚ ਪ੍ਰਮੋਟਰ ਦੀਆਂ 30 ਪੋਸਟਾਂ ਨੇ, 10ਵੀਂ ਪਾਸ ਯੋਗਤਾ ਰੱਖੀ ਗਈ ਹੈ, 11,134 ਸਟਾਰਟਿੰਗ ਦੇ ਵਿੱਚ ਸੈਲਰੀ ਹੋਏਗੀ ਤੇ ਮੇਲ ਫੀਮੇਲ ਭਾਵ ਮੁੰਡੇ ਕੁੜੀਆਂ ਦੋਨੇ 18 ਤੋਂ 30 ਸਾਲ ਦੇ ਭਾਗ ਲੈ ਸਕਦੇ ਨੇ। ਇਹਨਾਂ ਕੰਪਨੀਆਂ ਦੇ ਵਿੱਚ ਤੁਹਾਡੀ ਤਨਖਾਹ ਸਟਾਰਟਿੰਗ ਵਿੱਚ ਬੇਸ਼ੱਕ ਘੱਟ ਹੁੰਦੀ ਹੈ, ਪਰ ਜਿਵੇਂ ਜਿਵੇਂ ਤੁਸੀਂ ਕੰਮ ਕਰਦੇ ਹੋ, ਕੰਪਨੀ ਵੱਲੋਂ ਤੁਹਾਨੂੰ ਇਨਸੈਂਟਿਵ ਵੀ ਦਿੱਤੇ ਜਾਂਦੇ ਨੇ, ਤੁਹਾਡੀ ਹਰ ਸਾਲ ਪ੍ਰਮੋਸ਼ਨ ਵੀ ਡਿਊ ਹੁੰਦੀ ਹੈ। ਤੇ ਅਗਲੀ ਹੈ ਜਿਹੜੀ ਪੁਖਰਾਜ ਹੈਲਥ ਕੇਅਰ ਪ੍ਰਾਈਵੇਟ ਲਿਮਟਿਡ ਦੇ ਵੱਲੋਂ ਇੰਟਰਵਿਊ ਲਈ ਜਾਣੀ ਹੈ। ਵੈਲਨੈਸ ਐਡਵਾਈਜ਼ਰ ਦੀਆਂ 100 ਪੋਸਟਾਂ ਨੇ, 10ਵੀਂ ਪਾਸ ਯੋਗਤਾ ਹੈ, 12,000 ਇਹਦੇ ਵਿੱਚ ਸੈਲਰੀ ਹੈ। ਸਿਰਫ ਲੜਕੀਆਂ ਵਾਸਤੇ ਇਹ ਇੰਟਰਵਿਊ ਹੋਣੀ ਹੈ। Tele performance customer care executive ਦੀਆਂ ਪੋਸਟਾਂ ਨੇ 50, 12ਵੀਂ ਪਾਸ ਯੋਗਤਾ ਹੈ, 18,000 ਇਹਦੇ ਵਿੱਚ ਤਨਖਾਹ ਰੱਖੀ ਗਈ ਹੈ। ਇਹ ਵੀ ਸਿਰਫ ਲੜਕੀਆਂ ਵਾਸਤੇ ਜਿਹੜੀ ਇਹ ਪੋਸਟ ਰਾਖਵੀਂ ਹੈ। Okay life care private limited ਵੱਲੋਂ ਮਾਰਕੀਟਿੰਗ ਐਗਜ਼ੀਕਿਊਟਿਵ ਦੀਆਂ ਪੋਸਟਾਂ ਨੇ 50, 12ਵੀਂ ਇਹਦੇ ਵਿੱਚ ਯੋਗਤਾ ਰੱਖੀ ਗਈ ਹੈ, 10,000 ਮਹੀਨੇ ਦੀ ਸੈਲਰੀ ਹੈ ਤੇ 18 ਤੋਂ 30 ਸਾਲ ਦੇ ਮੁੰਡੇ ਕੁੜੀਆਂ ਦੋਵੇਂ ਭਾਗ ਜਿਹੜੇ ਲੈ ਸਕਦੇ ਨੇ। LIC ਵੱਲੋਂ ਜਿਹੜੇ ਸਿਟੀ ਕੇਅਰ LIC ਦੇ ਏਜੰਟ ਵੀ ਭਰਤੀ ਕੀਤੇ ਜਾਣੇ, 100 ਪੋਸਟਾਂ ਨੇ, 10ਵੀਂ 12ਵੀਂ ਪਾਸ ਯੋਗਤਾ ਹੈ। ਇਹਦੇ ਵਿੱਚ ਤੁਹਾਨੂੰ 7000 ਰੁਪਏ ਤਾਂ ਜਿਹੜਾ ਮਾਣ ਭੱਤਾ ਮਿਲੇਗਾ, ਉਸ ਤੋਂ ਬਾਅਦ ਤੁਹਾਨੂੰ ਇਨਸੈਂਟਿਵ ਵੀ ਮਿਲੇਗਾ ਜਿਹੜਾ ਉਹ ਤੁਹਾਡੇ ਕੰਮ ਦੇ ਹਿਸਾਬ ਨਾਲ। 18 ਤੋਂ 30 ਸਾਲ ਦੇ ਮੁੰਡੇ ਕੁੜੀਆਂ ਦੋਨੇ ਇਹਦੇ ਵਿੱਚ ਭਾਗ ਲੈ ਸਕਦੇ ਨੇ।
ਅਗਲੀ ਪੋਸਟ ਹੈ ਫੀਲਡ ਅਫਸਰ ਦੀ। ਇਹ ਸਵਰਨ ਤਾਰਾ ਮਾਈਕਰੋਫਿਨ ਪ੍ਰਾਈਵੇਟ ਲਿਮਟਿਡ ਵੱਲੋਂ ਇੰਟਰਵਿਊ ਲਈ ਜਾਣੀ ਹੈ। 20 ਪੋਸਟਾਂ ਨੇ। 10ਵੀਂ, 12ਵੀਂ ਤੇ ਆਈਟੀਆਈ ਡਿਪਲੋਮਾ ਇਹਦੇ ਵਿੱਚ ਯੋਗਤਾ, 12,000 ਤੋਂ ਸੈਲਰੀ ਸਟਾਰਟ ਹੈ ਤੇ ਇਹਦੇ ਵਿੱਚ ਸਿਰਫ ਲੜਕੀਆਂ ਜਿਹੜੀਆਂ ਉਹ ਇੰਟਰਵਿਊ ਦੇ ਸਕਦੀਆਂ ਨੇ। ਬੱਬਰ ਫਾਈਨੈਂਸ ਪ੍ਰਾਈਵੇਟ ਲਿਮਟਿਡ ਵੱਲੋਂ ਫੀਲਡ ਸਟਾਫ ਦੀਆਂ ਪੋਸਟਾਂ ਨੇ 20, 12ਵੀਂ ਪਾਸ ਯੋਗਤਾ ਹੈ, 10,000 ਤਨਖਾਹ ਹੈ। ਮੁੰਡੇ ਕੁੜੀਆਂ 18 ਤੋਂ 30 ਸਾਲ ਦੇ ਭਾਗ ਲੈ ਸਕਦੇ ਨੇ। ਅਜ਼ਾਈਲ ਫਿਊਚਰ ਵੱਲੋਂ ਵੈਲਨੈਸ ਐਡਵਾਈਜ਼ਰ ਦੀਆਂ 100 ਪੋਸਟਾਂ ਨੇ। 12ਵੀਂ ਪਾਸ ਯੋਗਤਾ ਰੱਖੀ ਗਈ ਹੈ, 10,000 ਤਨਖਾਹ ਇਹਦੇ ਵਿੱਚ ਸਟਾਰਟਿੰਗ ਹੋਏਗੀ ਤੇ ਸਿਰਫ ਲੜਕੀਆਂ ਜਿਹੜੀਆਂ ਇੰਟਰਵਿਊ ਦੇ ਵਿੱਚ ਭਾਗ ਲੈ ਸਕਦੀਆਂ ਨੇ। ਸਕਾਈ ਅਚੀਵਰ ਦੇ ਵੱਲੋਂ ਜਿਹੜੀਆਂ ਟੀਮ ਲੀਡਰ ਦੀਆਂ ਪੋਸਟਾਂ ਨੇ 100, 10ਵੀਂ, 12ਵੀਂ ਤੇ ਗ੍ਰੈਜੂਏਸ਼ਨ ਵਾਲੇ ਭਾਗ ਲੈ ਸਕਦੇ ਨੇ। 15,000 ਰੁਪਏ ਤਨਖਾਹ ਸਟਾਰਟ ਹੈ। ਮੁੰਡੇ ਕੁੜੀਆਂ 18 ਤੋਂ 30 ਸਾਲ ਦੇ ਇੰਟਰਵਿਊ ਦੇ ਸਕਦੇ ਨੇ। ਇਕੁਐਟਸ ਸਮਾਲ ਫਾਈਨੈਂਸ ਬੈਂਕ ਦੇ ਵੱਲੋਂ ਬਿਜ਼ਨਸ ਡਿਵੈਲਪਮੈਂਟ ਮੈਨੇਜਰ ਦੀਆਂ ਪੋਸਟਾਂ ਨੇ 25, ਗ੍ਰੈਜੂਏਸ਼ਨ ਯੋਗਤਾ, 25,000 ਰੁਪਏ ਤੋਂ ਤੁਹਾਡੀ ਸੈਲਰੀ ਸਟਾਰਟ ਹੈ ਤੇ ਮੁੰਡੇ ਕੁੜੀਆਂ 21 ਤੋਂ 26 ਸਾਲ ਦੇ ਦੋਵੇਂ ਚ ਭਾਗ ਲੈ ਸਕਦੇ ਨੇ। ਤੇ ਆਖਰੀ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਵਰਧਮਾਨ ਟੈਕਸਟਾਈਲ ਪ੍ਰਾਈਵੇਟ ਲਿਮਟਿਡ ਦੇ ਵੱਲੋਂ ਸਪੋਰਟਿੰਗ ਸਟਾਫ ਟੈਕਨੀਸ਼ੀਅਨ ਦੀਆਂ ਪੋਸਟਾਂ ਨੇ 50 ਤੇ ਯੋਗਤਾ ਇਹਦੇ ਵਿੱਚ 5ਵੀਂ, 8ਵੀਂ, 10ਵੀਂ ਤੇ 12ਵੀਂ, 12,000 ਰੁਪਏ ਤਨਖਾਹ ਸਟਾਰਟ ਹੈ ਤੇ 18 ਤੋਂ 35 ਸਾਲ ਦੀਆਂ ਸਿਰਫ ਲੜਕੀਆਂ ਦੇ ਵਿੱਚ ਭਾਗ ਲੈ ਸਕਦੀਆਂ ਨੇ। ਜੇਕਰ ਵਧੇਰੇ ਤੁਸੀਂ ਜਾਣਕਾਰੀ ਜਾਣਨਾ ਚਾਹੁੰਦੇ ਹੋ ਕੈਂਪ ਦੇ ਸੰਬੰਧ ਵਿੱਚ, ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਦਫ਼ਤਰ, ਜਿਹੜਾ ਡੀਸੀ ਦਫ਼ਤਰ ਸੇਵਾ ਕੇਂਦਰ ਦੇ ਉੱਪਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਬਣਿਆ, ਉੱਥੇ ਤੁਸੀਂ ਹੈਲਪਲਾਈਨ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ, ਇਹਨਾਂ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਜਿਹੜੀ ਹੈ ਉਹ ਲੈ ਸਕਦੇ ਹੋ। ਵੀਡੀਓ ਚੰਗੀ ਲੱਗੇ ਇਹਨੂੰ ਲਾਈਕ ਕਰ ਦਿਓ, ਹਾਈਪ ਕਰ ਦਿਓ, ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰ ਦਿਆ ਜੇ। ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣਗੀਆਂ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।